ਮੈਂ ਬਿਆਨ ਲਿਖਤ ਦਿੱਤਾ ਹੈਗਾ, ਮੈਂ ਕੋਈ ਮੂੰਹ ਜ਼ਬਾਨੀ ਨਹੀਂ ਦਿੱਤਾ।
MH1 down ਕਰ ਲੈ ਥੋੜਾ ਜਿਹਾ।
ਜਿਸ ਪਾਰਟੀ ਨੇ ਮੇਰੇ ਅਗੇਂਸਟ, ਬੀਜੇਪੀ ਨੇ ਕੋਈ ਐਕਸ਼ਨ ਲੈਣਾ ਲਵੇ, ਫਿਰ ਮੈਂ ਤੁਹਾਨੂੰ ਸਾਰਾ ਡਿਟੇਲ ਦੱਸ ਦਿਆਂ।
ਸਰ, ਸਾਹਮਣੇ ਦੇਖੋ ਸਰ, ਇੱਧਰ ਦੇਖੋ ਸਾਹਮਣੇ।
ਹਾਲੇ ਪਾਰਟੀ ਦੇ ਪ੍ਰਧਾਨ ਕੋਲ ਪੁੱਛੇ ਬਗੈਰ ਮੈਂ ਕੋਈ ਹੋਰ ਅਗਲੀ ਗੱਲ ਨਹੀਂ ਕਰਨੀ।
ਸਰ, ਸਾਹਮਣੇ ਦੇਖੋ ਜੀ।
ਪਰ ਇਹ ਗੱਲ ਪੱਕੀ ਹੈਗੀ, ਜੇ ਉਹਨਾਂ ਨੂੰ ਸ਼ੱਕ ਹੈਗਾ ਵੀ ਮੈਂ ਝੂਠਾ ਐਲੀਗੇਸ਼ਨ ਲਗਾ ਰਿਹਾ, ਉਹ ਮੇਰੇ ਨਾਲ ਤੁਹਾਡੇ ਕਿਸੇ ਟੀਵੀ ਚੈਨਲ ਤੇ ਬਹਿ ਜਾਣ, ਉਹ ਮੇਰੇ ਸਾਹਮਣੇ ਬੈਠ ਜਾਣ, ਮੈਂ ਸਾਰਿਆਂ ਦੇ ਕੱਪੜੇ ਲੀਰੋ ਲੀਰ ਕਰਕੇ ਰੱਖ ਦਿਆਂਗਾ, ਸਾਬਤ ਕਰ ਦਿਆਂਗਾ ਆਪਰੇਸ਼ਨ ਲੋਟਸ ਹੈਗਾ।
ਮਾਈਕ ਥੱਲੇ ਕਰੋ ਸਰ, ਸਾਹਮਣੇ ਦੇਖੋ। ਸਰ, ਇੱਧਰ ਦੇਖੋ ਕੈਮਰੇ।
ਇਹ ਨੌਬਤ ਹੀ ਕਿਉਂ ਆਈ ਜੀ? ਕੋਰ ਕਮੇਟੀ ਦੇ ਵਿੱਚ ਵੀ ਇਹ ਚਰਚਾ ਹੋਈ ਸੀ, ਜਿਹੜੇ ਹੁਣ ਬਾਗੀ ਹੋ ਗਏ ਜਾਂ ਜਿਹੜੀਆਂ ਗੱਲਾਂ
ਤੇ ਤੁਸੀਂ ਸਮਝਦੇ ਨਹੀਂ। ਦੇਖੋ,
ਸਰ,
ਬਾਈ ਡਾਊਨ ਰੱਖ ਲੈ ਥੋੜਾ।
ਜਿਹੜੀ ਬੀਜੇਪੀ ਹੈਗੀ, ਉਹ ਸਾਰੀਆਂ ਜਿਹੜੀਆਂ ਸਟੇਟਸ ਪਾਰਟੀਆਂ, ਰੀਜਨਲ ਪਾਰਟੀਆਂ ਹੈਗੀਆਂ, ਉਹਨਾਂ ਨੂੰ ਕਮਜ਼ੋਰ ਕਰਨਾ ਚਾਹੁੰਦੀਆਂ, ਖਤਮ ਕਰਨਾ ਚਾਹੁੰਦੀਆਂ।
ਸਾਹਮਣੇ ਦੇਖੋ ਸਰ।
ਹੱਥ ਥੱਲੇ।
ਅਸੀਂ ਨਹੀਂ ਖਤਮ ਹੋਣ ਦੇਣਾ ਚਾਹੁੰਦੇ।
ਇਹ ਸਮਝ।
ਅਸੀਂ ਉਹਨਾਂ ਦੇ ਜਿਹੜਾ ਆਪਰੇਸ਼ਨ ਲੋਟਸ ਹੈ, ਉਹਦੇ ਚ ਅਸੀਂ ਨਿਕਲਾਂਗੇ, ਬਹੁਤ ਸੁਰਖਰੂ ਹੋ ਕੇ ਨਿਕਲਾਂਗੇ।
ਲੇਕਿਨ ਸਰਨਾ ਸਾਹਿਬ, ਜਿਹੜੇ ਲੀਡਰ ਇਕੱਠੇ ਹੋਏ ਨੇ, ਅਕਾਲੀ ਦਲ ਦੇ ਲੀਡਰ ਨੇ, ਔਰ ਕਹਿੰਦੇ ਸੁਖਬੀਰ ਸਿੰਘ ਬਾਦਲ ਦਾ ਅਸਤੀਫਾ ਹੋਣਾ ਚਾਹੀਦਾ ਹੈ।
ਥੋੜਾ ਡਾਊਨ ਕਰ ਲਓ।
ਉਹਨਾਂ ਨੂੰ ਮੈਂ ਕਹਿ ਰਿਹਾ ਜੀ, ਉਹ ਅਕਾਲੀ ਦਲ ਦੇ ਲੀਡਰ ਹੈਗੇ ਔਰ ਉਹਨਾਂ ਚੋਂ ਬੜੇ 90% ਜੰਮਣ ਦੇ ਲੀਡਰ ਹੈਗੇ, ਪਰ ਉਹਨਾਂ ਦਾ ਜਿਹੜਾ ਇਹ ਤਰੀਕਾ ਹੈਗਾ, ਇਹ ਗਲਤ ਤਰੀਕਾ ਹੈ।
ਹਾਰ ਦਾ ਮੁੱਖ ਕਾਰਨ ਕਹਿੰਦੇ ਉਹੀ ਨੇ, 2017 ਦੀ ਗੱਲ ਕਰ
ਉਹਨਾਂ ਨੂੰ ਪਾਰਟੀ ਫੋਰਮ ਦੇ ਵਿੱਚ ਆ ਕੇ ਆਪਣੀ ਗੱਲ ਰੱਖਣੀ ਚਾਹੀਦੀ ਹੈ ਔਰ ਗੱਲ ਕਰਨੀ ਚਾਹੀਦੀ ਹੈ। ਹਿੰਮਤ ਹੈ ਤਾਂ ਗੱਲ ਕਰਨ। ਤੁਸੀਂ ਆਪਣੇ ਕੋਈ 5-10 ਬੰਦੇ ਇਕੱਠੇ ਹੋ ਕੇ ਆਪਣੇ ਨਾਲ ਆਪਣੇ ਲੋਟੇ ਲੈ ਕੇ ਕਹੋ ਜੀ ਅਸੀਂ ਅਸਤੀਫਾ ਮੰਗਦੇ ਹਾਂ, ਕਰੋ, ਕੀ ਹੈਗਾ?
ਕਾਰਵਾਈ ਦੀ ਸਿਫਾਰਿਸ਼ ਕਰੋਗੇ?
ਤੁਸੀਂ ਆਓ ਨਾ।
ਲੇਕਿਨ ਪਾਰਟੀ ਉਹ ਕਹਿੰਦੇ,
ਕਾਰਵਾਈ ਕਰਨਾ ਨਾ ਕਰਨਾ ਪ੍ਰਧਾਨ ਦਾ ਕੰਮ ਹੈ।
ਹੋਣੀ ਚਾਹੀਦੀ ਹੈ ਵੈਸੇ।
ਮੈਂ ਕਹਿੰਦਾ ਜੀ, ਹਾਲੇ
ਲੇਕਿਨ ਉਹ ਕਹਿੰਦੇ ਪਾਰਟੀ,
ਮਤਾ ਪਾਉਂਗੇ?
ਅਸੀਂ ਕੋਈ ਕਾਹਲੀ ਚ ਨਹੀਂ ਹਾਂ।
ਜਨਾਬ, ਉਹ ਕਹਿੰਦੇ ਪਾਰਟੀ,
ਅਸੀਂ ਉਹਨਾਂ ਕੋਲ ਕੋਈ ਡਰੇ ਹੋਏ ਨਹੀਂ ਆ ਕਿ ਫਟਾਫਟ ਉਹਨਾਂ ਨੂੰ ਕੱਢ ਦਈਏ, ਰੱਖ ਦਈਏ, ਕੋਈ ਆਪਰੇਸ਼ਨ ਕਰੀਏ। ਸਾਨੂੰ ਕੋਈ ਕਾਹਲੀ ਨਹੀਂ।
ਲੇਕਿਨ ਉਹ ਕਹਿੰਦੇ ਪਾਰਟੀ ਫੋਰਮ 'ਚ ਕਈ ਵਾਰ ਗੱਲਬਾਤ ਕੀਤੀ, ਕੋਈ ਸੁਣਨ ਵਾਲਾ ਹੀ ਨਹੀਂ ਹੈ।
ਮੈਂ ਵੀ ਤਾਂ ਉਸ ਫੋਰਮ 'ਚ ਬੈਠਾ ਹੋਇਆ ਸਾਂ, ਮੇਰੇ ਸਾਹਮਣੇ ਤਾਂ ਕਦੇ ਨਹੀਂ
ਇੱਧਰ ਸਰ,
ਸਰ, ਇੱਧਰ
ਕੀਤੀ।
ਸਾਹਮਣੇ ਦੇਖੋ ਜੀ, ਸਾਹਮਣੇ।
ਮੈਂ ਜਦ ਉਹਦੇ ਬੈਠਾ ਹੋਇਆ ਹਰ ਮੀਟਿੰਗ ਵਿੱਚ, ਤੇ ਮੇਰੇ ਸਾਹਮਣੇ ਤਾਂ ਕਦੇ ਨਹੀਂ ਉਹਨੇ ਗੱਲ ਕੀਤੀ। ਜਿਹਨੇ ਕੀਤੀ ਉਹ ਮੈਨੂੰ ਦੱਸੋ, ਮੈਂ ਪੁੱਛਾਂ, ਦੱਸ ਕਿੱਥੇ ਕੀਤੀ ਹੈ? ਮੈਂ ਤਾਂ ਉਹਨਾਂ ਨੂੰ ਇਹ ਵੀ ਰਾਏ ਦਿੱਤੀ ਸੀ, ਤੁਸੀਂ ਅਗਰ ਨਹੀਂ ਕੀਤੀ ਤਾਂ ਤੁਸੀਂ ਇੰਡੀਵਿਜੂਅਲੀ ਜਾ ਕੇ ਪ੍ਰਧਾਨ ਸਾਹਿਬ ਨੂੰ ਮਿਲੋ, ਆਪਣੀ ਗੱਲ ਰੱਖੋ। ਉਸ ਤੋਂ ਬਾਅਦ ਪ੍ਰਧਾਨ ਸਾਹਿਬ ਨਹੀਂ ਕਹਿੰਦੇ, ਪੰਜ ਪੰਜ ਬੰਦੇ ਜਾ ਕੇ ਗੱਲ ਰੱਖੋ। ਉਹਨਾਂ ਕੋਲ ਤੁਸੀਂ ਕਿਹੜਾ ਕੰਮ ਕੀਤਾ ਦੋਵਾਂ ਚੋਂ ਇੱਕ ਦੱਸਣ ਕਿਹੜਾ ਕੰਮ ਕੀਤਾ।
ਸਰਨਾ ਸਾਹਿਬ, ਇੱਕ ਜਿਹੜਾ 1 ਜੁਲਾਈ ਨੂੰ ਇਹ ਸ਼੍ਰੀ ਅਕਾਲ ਤਖਤ ਸਾਹਿਬ ਜਾ ਰਹੇ ਨੇ, ਜਿਹੜੀ ਖੀਮਾ ਯਾਚਕ ਜਾਂ ਇਹਦੀ ਗੱਲ ਕਰ ਰਹੇ ਨੇ, ਕੀ ਹੈਗੀ ਹੈ ਚੀਜ਼?
ਉਹਨਾਂ ਕੋਲ ਜੀ ਮੈਂ ਕਹਾਂ ਜੀ, 9 ਸਾਲ ਇਹ ਖਿਮਾ ਯਾਤਰਾ ਮੰਗਣ ਕਿਉਂ ਨਹੀਂ ਅਕਾਲ ਤਖਤ ਤੇ ਗਏ, ਅੱਜ ਕਿਉਂ ਜਾ ਰਹੇ ਨੇ?
ਲੱਗਦਾ ਕੋਈ ਖੁਲਾਸਾ ਕਰ?
ਮੈਨੂੰ ਇਸ ਗੱਲ ਦਾ ਜਵਾਬ ਦੇਣ। ਜਦ ਸਰਦਾਰ ਪ੍ਰਕਾਸ਼ ਸਿੰਘ ਬਾਦਲ, ਸਰਦਾਰ ਸੁਖਬੀਰ ਸਿੰਘ ਬਾਦਲ, ਸਮੁੱਚੀ ਲੀਡਰਸ਼ਿਪ ਅਕਾਲ ਤਖਤ ਤੇ ਜਾ ਕੇ ਮਾਫੀ ਵੀ ਮੰਗ ਆਏ, ਸਜ਼ਾ ਵੀ ਲਵਾਏ, ਕੋਈ ਕਮੀ ਰਹਿ ਗਈ ਹੈ ਉਸ ਵਕਤ ਦੇ ਜਥੇਦਾਰ ਕੋਲੋਂ ਕਿਸੇ ਚੀਜ਼ ਦੀ? ਅਸੀਂ ਪਾਰਟੀ ਦੇ ਤੌਰ ਤੇ ਸਾਰੇ ਜਾਵਾਂਗੇ, ਉਹਦੇ 'ਚ ਕੀ ਹੈ?
ਕਿਆ ਕਿਸੇ ਦੇ ਇਸ਼ਾਰੇ ਤੇ ਆ ਧੜਾ ਖੜਾ ਹੋਇਆ, ਸਰਨਾ ਸਾਹਿਬ?
ਸਾਨੂੰ ਅਕਾਲ ਤਖਤ ਤੇ ਜਾਣ ਦਾ ਕੋਈ ਨਹੀਂ, ਪਰ ਇਹ ਪਾਰਟੀ ਕਿਸੇ ਦੇ ਕਮਰੇ 'ਚ, ਕਿਸੇ ਦੇ ਘਰ 'ਚ ਨਹੀਂ ਬਣੀ, ਅਕਾਲ ਤਖਤ ਸਾਹਿਬ ਤੇ ਬਣੀ ਹੈ। ਇਸ ਨੂੰ ਕੋਈ ਵੀ ਬੰਦਾ, ਇਸ ਪਾਰਟੀ ਨੂੰ ਤੋੜਨ ਦੀਆਂ ਬੜੀਆਂ ਸਾਜ਼ਿਸ਼ਾਂ ਹੋਈਆਂ ਹਨ, ਸਾਰੀਆਂ ਫੇਲ ਹੋਈਆਂ, ਇਹ ਵੀ ਫੇਲ ਹੋਈ।
ਸਰਨਾ ਸਾਹਿਬ, ਆ ਜਿਹੜਾ ਧੜਾ ਖੜਾ ਹੋਇਆ, ਕਿਆ ਕਿਸੇ ਦੇ ਇਸ਼ਾਰੇ ਤੇ ਖੜਾ ਹੋਇਆ?
ਹਾਂਜੀ,
ਆ ਜਿਹੜਾ ਧੜਾ ਖੜਾ ਹੋਇਆ, ਕਿਆ ਕਿਸੇ ਦੇ ਇਸ਼ਾਰੇ ਤੇ ਖੜਾ ਹੋਇਆ?
ਲੋਟਸ ਆਪਰੇਸ਼ਨ ਹੋਰ ਕੀ ਹੈਗਾ?
ਸ਼੍ਰੋਮਣੀ ਅਕਾਲੀ ਦਲ ਦਿੱਲੀ ਦੇ ਪ੍ਰਧਾਨ ਸਰਨਾ ਸਾਹਿਬ,
ਹਾਂਜੀ, ਤੁਸੀਂ ਮੈਨੂੰ ਦੱਸੋ ਨਾ, ਜਿਸ ਦੇ ਵਿੱਚ ਮਲੂਕੇ ਵਰਗੇ ਬੰਦੇ ਬੈਠੇ ਹੋਏ ਹਨ, ਜਿਹੜੇ ਇਲੈਕਸ਼ਨ ਦੇ ਦੌਰਾਨ ਉਹਦਾ ਨਾਂ ਕੀ ਹੈ, ਮੋਦੀ ਦੀ ਤਾਰੀਫ ਕਰ ਰਹੇ ਨੇ, ਉਹ ਆਪਰੇਸ਼ਨ ਲੋਟਸ ਹੀ ਹੈ।
ਯਾਨੀ ਬੀਜੇਪੀ ਦੇ ਇਸ਼ਾਰੇ ਤੇ ਹੋ ਰਿਹਾ ਸਭ ਕੁਝ?
ਯਾਰ, ਲੋਟਸ ਕੌਣ ਹੈ? ਕਿਹਦਾ ਨਿਸ਼ਾਨ ਹੈ ਲੋਟਸ? ਕਮਲ ਦਾ ਫੁੱਲ ਹੈ ਨਾ, ਉਹਨੂੰ ਲੋਟਸ ਕਹਿੰਦੇ ਨਾ। ਤੇ ਹੋਰ ਕੀ ਕਹਿ ਰਹੇ ਆ? ਮੇਰੇ ਕੋਲ ਸਿੱਧਾ ਸਵਾਲ ਹੈ, ਮੈਨੂੰ ਕੋਈ ਡਰ ਵਰ ਨਹੀਂ ਹੈ। ਬੀਜੇਪੀ ਪਿੱਛੇ ਹੈਗੀ।
ਬੀਜੇਪੀ, ਲੇਕਿਨ ਜਿਸ ਢੰਗ ਦੇ ਨਾਲ ਆ ਧੜਾ ਹੁਣ ਖੜਾ ਹੁੰਦਾ ਨਜ਼ਰ ਆ ਰਿਹਾ ਹੈ ਔਰ ਕਹਿੰਦੇ ਕਿ ਹੁਣ ਪਾਰਟੀ ਅੱਡ ਨਹੀਂ ਬਣਾਵਾਂਗੇ, ਕਹਿੰਦੇ ਇਸੀ ਦਫ਼ਤਰ ਦੇ ਵਿੱਚ ਬੈਠਾਂਗੇ।
ਇਹ ਜਿਸ ਤਰ੍ਹਾਂ ਖੜਾ ਹੋਇਆ ਹੈ, ਇੱਕ ਮੇਰੀ ਗੱਲ ਸੁਣੋ, ਜਿਸ ਤਰ੍ਹਾਂ ਖੜਾ ਹੋਇਆ ਹੈ, ਉਸੇ ਤਰ੍ਹਾਂ ਬੈਠ ਜਾਏਗਾ। ਪਾਰਟੀ ਵਿੱਚ ਉਹੀ ਆਏਗਾ ਜਿਹੜਾ ਪਾਰਟੀ ਦੇ ਪ੍ਰਧਾਨ ਨਾਲ ਚੱਲੇਗਾ। ਕਿਸੇ ਗੈਰ ਨੂੰ ਦਫ਼ਤਰ ਅੰਦਰ ਆਉਣ ਦੀ ਕੋਈ ਇਜਾਜ਼ਤ ਨਹੀਂ।
ਦੇਖੋ, ਸਿੱਧੇ ਤੌਰ ਤੇ ਵਰਕਿੰਗ ਕਮੇਟੀ ਦੀ ਅੱਜ ਬੈਠਕ ਸੱਦੀ ਹੋਈ ਹੈ, ਇੱਕ ਇੱਕ ਕਰਕੇ ਲੀਡਰ ਆ ਰਹੇ ਨੇ। ਸਰਨਾ ਸਾਹਿਬ ਸਪਸ਼ਟ ਲਫ਼ਜ਼ਾਂ ਦੇ ਵਿੱਚ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਪਾਰਟੀ ਦੇ ਵਿੱਚ ਉਹੀ ਰਹੇਗਾ ਜਿਹੜਾ ਪਾਰਟੀ ਪ੍ਰਧਾਨ ਦੇ ਕਹਿਣ ਤੇ ਚੱਲੂਗਾ। ਸਿੱਧੇ ਤੌਰ ਤੇ ਇਹ ਵੀ ਕਹਿੰਦੇ ਹੋਏ ਨਜ਼ਰ ਆਏ ਨੇ ਕਿ ਆ ਜਿਹੜੇ ਵੀ ਧੜਾ ਖੜਾ ਹੋਇਆ, ਇਸ ਦੇ ਪਿੱਛੇ ਬੀਜੇਪੀ ਹੈ, ਬੀਜੇਪੀ ਦੇ ਇਸ਼ਾਰੇ ਦੇ ਉੱਪਰ ਅਕਾਲੀ ਦਲ ਨੂੰ ਤੋੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹਾਲਾਂਕਿ ਵੇਖਣ ਵਾਲੀ ਗੱਲ ਰਹੇਗੀ ਜਦੋਂ ਮੀਟਿੰਗ ਹੁੰਦੀ ਹੈ ਤਾਂ ਮੀਟਿੰਗ ਦੇ ਵਿੱਚ ਅੱਜ ਕਿਹੜੇ-ਕਿਹੜੇ ਏਜੰਡਿਆਂ ਤੇ ਚਰਚਾ ਹੁੰਦੀ ਹੈ ਔਰ ਉਸ ਤੋਂ ਬਾਅਦ ਕੀ ਫੈਸਲਾ ਹੁੰਦਾ ਹੋਇਆ ਨਜ਼ਰ ਆਏਗਾ। ਕੈਮਰਾ ਪਰਸਨ ਗਣੇਸ਼ ਦੇ ਨਾਲ ਵਿਨੀਤ ਕਪੂਰ, DainikSavera TV, Chandigarh.
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।